ਕਿ ਨਿਯੋਗ ਘਾਟ ਨਹੀਂ ਹੈ ਸਾਧ ਸੰਗਤ ਜੀ ਕਿ ਮੈਂ ਐਡੀਓਨੇ ਮਹਾਕਸ਼ਟਰੇ ਮਨਮੋਹਨਾ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਪਰ ਮੈਂ ਕਿਹਾ ਜੀ ਨੂੰ ਕਹਿ ਲਾਇਆ ਬੋਲ ਦਾ ਬੁਲੰਸ ਮਹਾਰਾਜ ਮਾਪਰਾ ਦੇ ਉਹ ਕੋਲ ਗੱਲ ਕਰਾ ਮੈਂ ਮਾਵਾ ਧੀਆਂ ਨੂੰ ਤਾਂ ਕਹਿਣਾ ਚਾਹਣਾ ਕਿ ਸੱਚੇ ਬਾਦਸ਼ਾਹ ਗੁਰੂ ਗੋਬਿੰਦ ਸਿੰਘ ਜੀ ਪੁੱਛਦੇ ਹੈ ਚੀਤ ਸਿੰਘ ਖੜੇ ਨੇ ਕਿ ਸਾਨੂੰ ਬਾਬਾ ਜੀ ਜਨਮ ਦਿਓ ਅਸੀਂ ਵੀ ਜਾ ਕੇ ਪੰਥ ਦੀ ਸੇਵਾ ਕਰੀਏ ਮਮਾਰਾ ਕਹਿੰਦੇ ਪੁੱਖ ਕਿੱਥੋਂ ਲਿਆਵੋ ਜਿਹਦੇ ਚ ਟੋਟਾ ਚਰੂ ਬਾਪ ਕਰਨਾ ਮੈਡੀਕਲ ਕਹਿੰਦੇ ਮੇਰੇ ਪਿਤਾ ਜੀ ਜੁਰ ਕਰੇ ਬਟ ਕਰਨਾ ਜ਼ਰੂਰ ਕਹਿਣਾ ਚਾਹੁੰਨਾ ਵਕਤ ਇਨਾ ਮਾੜਾ ਤੇ ਇਨਾ ਭਿਆਨਕ ਆ ਰਿਹਾ ਅੱਜ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਫੋਲ ਸਿਸ਼ਤਰ ਵਿਦਿਆ ਬਾਣੀ ਵਿਦਿਆ ਆਪਣੇ ਬੱਚਿਆਂ ਨੂੰ ਮਾਤਾ ਵਾਪ ਤੁਹਾਡੀ ਆਪਕਸ ਜਨਮ ਜਮਨਾ ਨੇ ਬਦਲ ਨਹੀਂ ਦਿੱਤਾ ਇਸ ਕਰਕੇ ਤੁਹਾਨੂੰ ਬੇਨਤੀ ਹੈ ਸਾਰਿਆਂ ਨੂੰ ਹੱਥ ਜੋੜ ਕੇ ਮੇਰੀ ਡਿਊਟੀ ਲੱਗੀ ਮੈਂ ਗੁਰੂ ਘਰ ਦੇ ਇੱਕ ਡਾਕੀਆਂ ਕਿ ਆਪਣਾ ਆਪ ਸੰਭਾਲ ਕੇ ਸਿੱਖੀ ਦੇ ਨਾਲ ਜੁੜ ਕੇ ਆਉਣ ਵਾਲੇ ਵਕਤ ਨੂੰ ਸੰਭਾਲੋ ਲੱਕ ਛੋਟੀ ਜੀ ਗੱਲ ਕਰਨਾ ਚਾਹਣਾ ਸਤ ਗੁਰਵੈਰ ਸਿੰਘ ਭਿੰਡਰਾ ਉਹਨਾਂ ਕੋਲ ਇੱਕ ਪਰਿਵਾਰ ਆਇਆ ਸੀ ਤੇ ਉਹਨਾਂ ਨੇ ਇੱਕ ਗੱਲ ਕਹੀ ਸੀ ਉਹ ਕਹਿੰਦੇ ਮਹਾਰਾਜ ਕੀ ਹੁਕਮ ਹੈ ਤਾਂ ਤੇ ਇਹ ਦੱਸੋ ਵੀ ਤੁਹਾਡੇ ਕੋਲ ਸ਼ਸ਼ਤਰ ਕਿੰਨੇ ਉਹ ਕਹਿੰਦੇ ਮਹਾਰਾਜ ਸ਼ਸ਼ਤਰ ਤਾਂ ਸਾਡੇ ਕੋਈ ਵੀ ਨਹੀਂ ਸਤ ਜੀ ਅਸੀਂ ਘਰ ਦੇ ਸਾਡੀਆਂ ਤਿੰਨ ਮਾਤਾਵਾਂ ਨੇ ਭੈਣਾਂ ਨੇ ਤੇ ਸਾਡੇ ਬਜ਼ੁਰਗ ਨੇ ਤੇ ਮੈਂ ਆ ਉਹ ਕਹਿੰਦੇ ਫਿਰ ਨਾਲ ਬਣਾ ਸਮਾ ਬੜਾ ਭਿਆਨਕ ਜੇ ਸ਼ਸਤਰ ਆਪਣੇ ਕੋਲ ਰੱਖੋ ਸ਼ਸਤਰ ਵਿਦਿਆ ਤੇ ਬਾੜੀ ਵਿਦਿਆ ਤੇ ਬੱਚਿਆਂ ਨੂੰ 84 ਜੋ ਹੋ ਗਿਆ ਉਹ ਸਾਰੇ ਇਸ ਕਰਕੇ ਮੇਰੀ ਵੀ ਗੁਰੂ ਸਾਹਿਬ ਜੀ ਲੰਗਰਵਾਜ਼ ਵਿੱਚ ਗੁਰੂ ਘਰ ਦਾ ਸਨੇਹਾ ਦੇ ਨਾ ਆ ਬਾਬਾ ਜੀ ਦੇ ਚਰਨ ਛੋਹਨੇ ਸੀ ਇਹਨਾਂ ਚ ਮੈਨੂੰ ਦਸਨੇ ਪਾਸਾ ਦਿਖਦੇ ਇਸ ਕਰਕੇ ਮੈਂ ਵੀ ਜੂਰ ਚੱਲ ਕੇ ਆਇਆ ਪਰ ਤੁੰਗਰ ਕਹਿਣਾ ਆ ਕਿ ਆਪਣੇ ਆਪ ਨੂੰ ਸੰਭਾਲੋ ਜਿਹੜੀਆਂ ਮਾਮਾਤ ਗਰਭ ਵਿੱਚ ਬੱਚੇ ਨੇ ਛੋਟੇ ਬੱਚੇ ਨੇ ਔਰ ਮੈਂ ਬਾਪੂਆ ਨੂੰ ਸਾਰੇ ਸਿੰਘ ਕੌਮ ਨੂੰ ਕਹਿੰਦਾ ਕਿ ਬਾੜੀ ਪੜਿਆ ਕਰੋ ਬਦਰੀ ਉੱਠ ਕੇ ਜਪਿਆ ਕਰੋ ਇਹੀ ਕੰਮ ਆਉਣੀ ਹੈ ਤੇ ਇਹੀ ਵਿਦਿਆ ਤੁਹਾਨੂੰ ਬਚਾ ਕੇ ਰੱਖੇਗੀ ਵੀ ਦੁਨੀਆ ਦੇ ਕੋਈ ਚੀਜ਼ ਨੂੰ ਬਚਾ ਲਈ। ਸਤ ਸ੍ਰੀ ਅਕਾਲ ਬੋਲੇ ਤੋ ਨਿਹਾਲ ਸਤ ਸ੍ਰੀ ਅਕਾਲ